ਹੁਣ ਸਰ ਸਬੂਤ ਕਰੀਏ, ਇਹਨਾਂ ਕੋਲ ਮੋਬਾਈਲ ਕੱਢੀਏ ਜੇਬਾਂ ਚੋਂ, ਸਬੂਤ ਕਰੀਏ ਇਹਨੇ ਚਪੇੜੇ ਮਾਰ ਕੇ ਮੋਬਾਈਲ ਖੋਇਆ। ਉਹ ਤਾਂ ਕਿਹੜਾ ਮੋਬਾਈਲ ਹੈ ਪਛਾਣੋ ਉਹਨਾਂ ਕੋਲ, ਮਿਲਾਓ ਤਲਾਸ਼ੀ। ਮੀਡੀਆ ਆਨਲਾਈਨ ਚੱਲ ਰਿਹਾ, ਆਨਲਾਈਨ ਚੱਲ ਰਿਹਾ ਪੁੱਤ।
ਕਹਿੰਦਾ ਮੈਂ ਲੀਡਰ ਆ, ਮੇਰਾ ਡੀਆਈਜੀ ਗਵਾਂਢੀ ਆ, ਤੁਹਾਡਾ ਡੀਜੀਪੀ ਗਵਾਂਢੀ ਆ, ਐਸਐਚਓ ਤੁਹਾਡਾ ਗਵਾਂਢੀ ਆ, ਤੁਸੀਂ ਜੋੜਾ ਵੀ ਗਵਾਂਢੀ ਆ। ਅਸੀਂ ਕੀ ਲੈਣਾ ਗਵਾਂਢੀਆਂ ਤੋਂ? ਸਾਨੂੰ ਤਾਂ ਇਨਸਾਫ ਚਾਹੀਦਾ, ਜਿਹੜੇ ਬੱਚਿਆਂ ਦੇ ਪੈਸੇ ਪੈਸੇ ਮੋੜੇ ਜਾਣ।
ਅਗਲਾ ਵੀ ਲਾਈਟਾਂ ਕਿਸੇ ਭੰਨੀ ਜਾਵੇ, ਕਾਰਾਂ ਭੰਨੀ ਜਾਵੇ।
ਨਹੀਂ, ਲਾਈਟ ਭੱਜੀ ਨਹੀਂ ਸਰ, ਆਜੋ, ਅਸੀਂ ਰਿਪੇਅਰ ਕਰਾਉਣ ਨੂੰ ਤਿਆਰ ਆ। ਦੱਸੋ ਕਿੰਨੇ ਦੀ ਲਾਈਟ ਆ ਤੁਹਾਡੀ?
ਸਰ ਨੁਕਸਾਨ ਹੁੰਦਾ ਸੀ ਕਰਾ ਕੇ ਦਿੰਦੇ।
ਅਸੀਂ ਲੱਖ ਰੁਪਏ ਦਾ ਨੁਕਸਾਨ ਹੋ ਅਸੀਂ ਭਰਨ ਨੂੰ ਤਿਆਰ ਆ। ਦੱਸੋ, ਇਹ ਥੋੜੀ ਕਿ ਅਸੀਂ ਇਹਨਾਂ ਨੂੰ ਕਟਾ ਦਈਏ। ਸੱਟਾਂ ਲੱਗੀਆਂ, ਦੱਸੋ ਕਿਹਦੇ ਸੱਟਾਂ ਲੱਗੀਆਂ, ਕਿਹਨੂੰ ਫ੍ਰੈਕਚਰ ਕਰਦਾ ਸਾਰਾ? ਗੱਡੀ ਤਾਂ ਮੌਕੇ ਤੇ ਬਣ ਜਾਂਦੀ ਆ, ਜੇ ਇਨਸਾਨ ਮਰ ਜੇ ਨਾ ਕਦੇ ਵਾਪਸ ਨਹੀਂ ਆਂਦਾ।
ਕਿਹੜਾ ਮਰ ਗਿਆ?
ਹਾਂ, ਤੁਸੀਂ ਕਹਿ ਰਹੇ ਹੋ ਕਿ ਮਾਰ ਕੇ ਭੱਜੇ ਆ, ਦੱਸੋ ਕਿਹਨੂੰ ਮਾਰਤਾ? ਚਲੋ ਗਲਤੀ ਹੋ ਗਈ ਬੱਚਿਆਂ ਤੋਂ, ਅਸੀਂ ਮੰਨਦੇ ਆ। ਅਸੀਂ ਗਲਤੀ ਜੇ ਇਹਨਾਂ ਦੀ ਹੈਗੀ ਆ, ਸਾਨੂੰ ਸਾਡੇ ਨਾਲ ਗੱਲ ਕਰੇ ਨਾ, ਇਹਨਾਂ ਨੂੰ ਕੁੱਟਣ ਦਾ ਰਾਈਟ ਬਣਦਾ? ਦੱਸੋ ਮੈਨੂੰ। ਉਹ ਤੋਂ ਧਮਕੀਆਂ ਦੇ ਰਿਹਾ ਲੀਡਰਾਂ ਦੀਆਂ, ਅਸੀਂ ਬੀਜੇਪੀ ਦੇ ਲੀਡਰ ਆ, ਡੀਜੀਆਈ ਸਾਡੇ ਗਵੰਡੀ ਆ। ਸਾਨੂੰ ਕੀ ਆ, ਜਿਹਦੇ ਮਰਜ਼ੀ ਗਵੰਡੀ ਹੋਵੇ, ਅਸੀਂ ਕੀ ਲੈਣਾ ਕਿਸੇ ਲੀਡਰਾਂ ਤੋਂ? ਅਸੀਂ ਤਾਂ ਕਮਾਉਣੀ ਆ, ਉਹੀ ਖਾਣੀ ਆ। ਇਹ ਥੋੜੀ ਕਿ ਲੀਡਰਾਂ ਦੇ ਸਿਰ ਤੇ ਤੁਸੀਂ ਧੱਕਾਸ਼ਾਹੀ ਕਰ ਲਓਗੇ। ਆਹ ਦੇਖੋ, ਅਸੀਂ ਰਿਪੇਅਰ ਕਰਵਾ ਦਿੰਦੇ ਆ ਸਰ, ਕੋਈ ਗੱਲ ਨਹੀਂ। ਇਨਸਾਨ ਤੋਂ ਉੱਪਰ ਤਾਂ ਗੱਡੀ ਨਹੀਂ ਹੈਗੀ ਨਾ। ਜੇ ਮੌਕੇ ਤੇ ਕੋਈ ਇਨਸਾਨ ਮਰ ਜੇ, ਮੁੱਕ ਜੇ, ਉਹਨੂੰ ਲੋਕ ਸਿੱਟ ਕੇ ਭੱਜ ਦਿੰਦੇ ਆ, ਤਾਂ ਫੇਰ ਗੱਡੀ ਆ।
ਸਾਰੀ ਗੱਲ ਸੀਗੀ ਐ ਸੀਗੀ, ਅਸੀਂ ਚਾਹ ਪੀ ਕੇ ਤੁਰੇ ਸੀਗੇ, ਚਾਹ ਪੀ ਕੇ ਤੁਰੇ, ਇੱਥੋਂ ਨਾ ਟਰੈਕਟਰ ਲੱਗ ਗਿਆ ਮਾੜਾ ਜਿਹਾ, ਅਸੀਂ ਮੂਹਰੇ ਮੈਂ ਘੁਮਾ ਰਿਹਾ ਸੀ ਟਰੈਕਟਰ ਤੇ ਉਹ ਮਗਰੋਂ ਡਾਲਾ ਲੱਗ ਗਿਆ, ਠੀਕ ਆ। ਉਹ ਮੈਨੂੰ ਕਿਸੇ ਮੁੰਡੇ ਨੇ ਆਖਿਆ, ਕਹਿੰਦਾ ਟਰੈਕਟਰ ਭਜਾ ਲਾ, ਠੀਕ ਆ। ਮੈਂ ਭਜਾ ਲਿਆ ਤੇ ਉੱਥੇ ਗਾਂਹ ਜਾ ਕੇ ਅਸੀਂ ਟਰੈਕਟਰ ਰੋਕ ਲਿਆ, ਠੀਕ ਆ। ਗਾਂਹ ਜਾ ਕੇ ਰੋਕ ਲਿਆ, ਉਹਨਾਂ ਨੇ ਮੈਨੂੰ ਕੁੱਟਿਆ ਮਾਰਿਆ, ਠੀਕ ਆ। 50-55 ਹਜ਼ਾਰ ਰੁਪਈਆ ਸੀਗਾ ਤੇ ਆਹ ਸ਼ੋਰ ਦਾ ਫੋਨ ਸੀਗਾ, ਮੈਂ ਗੱਲ ਕਰਦਾ ਸੀ ਉਸਤਾਦ ਨਾਲ, ਠੀਕ ਆ। ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੇ ਫੋਨ ਮੇਰੇ ਖੋਹਿਆ ਹੱਥੋਂ ਤੇ ਮਾਰੇ ਦੋ ਤਿੰਨ ਲਪੇੜੇ ਤੇ ਇਹਦੇ ਤੋਂ ਪੈਸੇ ਖੋਹ ਕੇ ਲੈ ਗਏ ਜੀ।
ਕਿੰਨੇ ਪੈਸੇ ਕੋਲ, ਕਿੰਨੇ ਕੋਲ?
50-55 ਹਜ਼ਾਰ ਰੁਪਈਏ ਸੀਗੇ, 4 ਦਿਨਾਂ ਦੀ ਕਲਮ ਸੀ ਮੇਰੀ, ਠੀਕ ਆ। ਇਹਨੂੰ ਦੌਕਾ ਮਾਰਿਆ, ਇਹਨੇ ਡਰਦੇ ਨੇ ਪੈਸੇ ਸਾਰੇ ਫੜਾਤੇ ਉਹਨਾਂ ਨੂੰ।
ਤੁਹਾਡਾ ਕੀ ਨਾਮ ਹੈ?
ਜਗਵੀਰੀ।
ਕਿੱਥੋਂ ਆ ਰਹੇ ਤੁਸੀਂ?
ਥੇੜੀ ਤੋਂ ਹੀ।
ਕੀ ਮਾਮਲਾ ਸੀ?
ਉਹੀ ਟਰੈਕਟਰ ਲੱਗ ਗਿਆ ਨਾਲ ਹੀ ਤੇ ਉਹਨਾਂ ਨੇ ਸਾਨੂੰ ਕੁੱਟਿਆ ਜੀ ਉੱਥੇ, ਨਾਲੇ ਪੈਸੇ ਖੋਹ ਕੇ ਲੈ ਗਏ, ਨਾਲੇ ਮੋਬਾਈਲ ਲੈ ਗਏ ਜੀ। 4 ਦਿਨਾਂ ਦੀ ਕਲਮ ਸੀਗੀ।
ਕਹਿੰਦੇ ਕੀ ਤੁਹਾਨੂੰ?
ਕਹਿੰਦੇ ਕਿ ਆ ਕੇ ਕੁੱਟਣ ਡੈ ਪਏ ਜੀ, ਕੁਛ ਨਹੀਂ ਕਿਹਾ ਜੀ ਉਹਨਾਂ ਨੇ।
ਸਰ, ਇਹ ਨਾ ਸਾਡੇ ਕੋਲ ਉਧਾਰ ਲੈ ਕੇ ਪਿਆਜ਼ ਸੇਲ ਕਰਦੇ ਆ। ਇਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਕਿ ਗੱਡੀ ਦੀ ਨਾ ਲਾਈਟ ਟੁੱਟ ਗਈ, ਅਸੀਂ ਆ ਰਹੇ ਹਾਂ। ਅਸੀਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਜੇ ਗੱਡੀ ਦੀ ਲਾਈਟ ਟੁੱਟ ਗਈ ਅਸੀਂ ਪਵਾ ਦਾਂਗੇ, ਕੋਈ ਵੱਡੀ ਇਸ਼ੂ ਨਹੀਂ ਹੈਗਾ। ਸਰ, ਅਸੀਂ ਹਲੇ ਪਹੁੰਚੇ ਵੀ ਨਹੀਂ ਕਿਉਂਕਿ ਅਸੀਂ ਬਾਈਕ ਤੇ ਆਣਾ ਸੀ, ਸਾਨੂੰ ਥੋੜਾ ਟ੍ਰੈਫਿਕ 'ਚ ਸਮਾਂ ਲੱਗ ਗਿਆ। ਆਉਂਦਿਆਂ ਨੂੰ ਇਹਨਾਂ ਨੂੰ ਇੰਨਾ ਕੁੱਟਿਆ, ਇੱਕ ਤਾਂ ਇਹਨਾਂ ਦੀ ਕਲਮ ਖੋਲੀ, 4 ਦਿਨਾਂ ਦੇ ਸੇਲ ਦੇ ਪੈਸੇ ਖੋਲੇ, ਉੱਤੋਂ ਇਹਨਾਂ ਤੋਂ ਰੁਪਈਏ ਖੋਲੇ, ਉੱਤੋਂ ਇਹਨਾਂ ਤੋਂ ਚਾਬੀ, ਉੱਤੋਂ ਕਹਿ ਰਿਹਾ ਕਿ ਮੈਂ ਬੀਜੇਪੀ ਦਾ ਲੀਡਰ ਆ, ਡੀਆਈਜੀ ਮੇਰੇ ਗਵਾਂਢੀ ਆ, ਤੁਹਾਡੇ ਵਰਗਿਆਂ ਨੂੰ ਮੈਂ ਰੋਜ਼ ਰੋਡਾਂ ਤੇ ਦੇਖਦਾ। ਦੱਸੋ ਸਰ, ਆਮ ਇਨਸਾਨ ਸੇਫ ਹੈਗਾ ਕਿ ਨਹੀਂ? ਚਲੋ ਗਲਤੀ ਹੋ ਗਈ ਬੱਚਿਆਂ ਤੋਂ, ਅਸੀਂ ਮੰਨਦੇ ਆ। ਅਸੀਂ ਗਲਤੀ ਜੇ ਇਹਨਾਂ ਦੀ ਹੈਗੀ ਆ, ਸਾਨੂੰ ਸਾਡੇ ਨਾਲ ਗੱਲ ਕਰੇ ਨਾ, ਇਹਨਾਂ ਨੂੰ ਕੁੱਟਣ ਦਾ ਰਾਈਟ ਬਣਦਾ? ਦੱਸੋ ਮੈਨੂੰ।
ਕੌਣ ਕਹਿ ਰਿਹਾ ਸੀ ਇਹਨੂੰ?
ਉਹ ਸਰ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਕੌਣ ਆ। ਉਹ ਗੱਡੀ ਉੱਥੇ ਖੜੀ ਹੈ। ਦੇਖੋ ਸਰ, ਬਿਲਕੁਲ ਸੈਕਿੰਡ ਹੈਂਡ ਗੱਡੀ ਆ, ਥੋੜੀ ਜਿਹੀ ਲਾਈਟ ਟੁੱਟੀ ਆ, ਜ਼ਿਆਦਾ ਵੀ ਨਹੀਂ। ਲਾਈਟ ਦਾ ਨੁਕਸਾਨ ਅਸੀਂ ਪਰ ਇਹਨਾਂ ਦੀ ਪੂਰੀ ਦੀ ਪੂਰੀ ਕਲਮ ਖੋਲੀ।
ਉਹ ਤੋਂ ਧਮਕੀਆਂ ਦੇ ਰਿਹਾ ਲੀਡਰਾਂ ਦੀਆਂ, ਅਸੀਂ ਬੀਜੇਪੀ ਦੇ ਲੀਡਰ ਆ, ਡੀਜੀਆਈ ਸਾਡੇ ਗਵੰਡੀ ਆ। ਸਾਨੂੰ ਕੀ ਆ, ਜਿਹਦੇ ਮਰਜ਼ੀ ਗਵੰਡੀ ਹੋਵੇ, ਅਸੀਂ ਕੀ ਲੈਣਾ ਕਿਸੇ ਲੀਡਰਾਂ ਤੋਂ? ਅਸੀਂ ਤਾਂ ਕਮਾਉਣੀ ਆ, ਉਹੀ ਖਾਣੀ ਆ। ਇਹ ਥੋੜੀ ਕਿ ਲੀਡਰਾਂ ਦੇ ਸਿਰ ਤੇ ਤੁਸੀਂ ਧੱਕਾਸ਼ਾਹੀ ਕਰ ਲਓਗੇ।
ਅਗਲਾ ਸਟੈਪ ਕੀ ਕਰੋਗੇ?
ਅਗਲਾ ਸਟੈਪ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ, ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ।
ਮੌਕੇ ਫੋਨ ਤੇ ਪੁਲਿਸ ਨੂੰ?
ਹਾਂਜੀ।
ਮੌਕੇ ਪੁਲਿਸ ਨੂੰ, ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਜੀ, ਪੁਲਿਸ ਆਈ ਨਹੀਂ ਜੀ। 100 ਨੰਬਰ ਤੇ ਵੀ ਫੋਨ ਲਾਇਆ, 112 ਨੰਬਰ ਤੇ ਵੀ ਕਾਲ ਕੀਤੀ ਹੈ ਸਰ ਜੀ, ਆਏ ਨਹੀਂ ਹਲੇ।
ਗੱਡੀ ਕਿੱਥੇ ਤੁਹਾਡੀ?
ਗੱਡੀ ਉਹਨਾਂ ਦੀ ਉੱਥੇ ਖੜੀ ਹੈ, ਦਿਖਾਓ ਪੁੱਤਰ ਗੱਡੀ।
ਮਾੜਾ ਜਿਹਾ ਲੱਗਿਆ।
ਆ ਦੇਖੋ, ਅਸੀਂ ਰਿਪੇਅਰ ਕਰਵਾ ਦਿੰਦੇ ਆ ਸਰ, ਕੋਈ ਗੱਲ ਨਹੀਂ, ਇਨਸਾਨ ਤੋਂ ਉੱਪਰ ਤਾਂ ਗੱਡੀ ਨਹੀਂ ਹੈਗੀ ਨਾ। ਜੇ ਮੌਕੇ ਤੇ ਕੋਈ ਇਨਸਾਨ ਮਰ ਜੇ, ਮੁੱਕ ਜੇ, ਉਹਨੂੰ ਲੋਕ ਸਿੱਟ ਕੇ ਭੱਜ ਦਿੰਦੇ ਆ, ਤਾਂ ਫਿਰ ਗੱਡੀ ਆ, ਗੱਡੀ ਤਾਂ ਰਿਪੇਅਰ ਹੋ ਜੂਗੀ। ਦੱਸੋ ਕਿੰਨੀਆਂ ਗੱਡੀਆਂ ਰਿਪੇਅਰ ਕਰਾਣੀਆਂ? ਅਸੀਂ ਕਿਹੜਾ ਭੱਜੇ ਆ ਸਰ? ਪਰ ਸਾਡੇ ਮੁੰਡਿਆਂ ਨੂੰ ਨਜਾਇਜ਼ ਹੀ ਕੁੱਟਤਾ, ਨਜਾਇਜ਼ ਹੀ ਕਲਮ ਖੋ ਕੇ 50,000 ਰੁਪਏ ਲੈ ਗਏ, ਫੋਨ ਲੈ ਗਏ ਸਰ। ਇਹ ਤਾਂ ਧੱਕੇਸ਼ਾਹੀ ਹੋ ਰਹੀ ਆ, ਆਮ ਪਬਲਿਕ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ। ਕਾਨੂੰਨ ਕੁਝ ਨਹੀਂ ਕਰਦਾ ਸਰ, ਜਿੰਨਾ ਮਰਜ਼ੀ ਫੋਨ ਕਰੀ ਚਲੋ, ਅੱਧੇ ਘੰਟੇ ਤੋਂ ਫੋਨ ਲਾ ਰਿਹਾ, ਕੋਈ ਫੋਨ ਨਹੀਂ ਚੱਕਦਾ। ਐਦਾਂ ਦਾ ਇੱਥੇ ਦਾ ਕਾਨੂੰਨ ਆ ਸਰ, ਦੱਸੋ।
ਇਹ ਮੈਂ ਲਾਈਟ ਦਿਖਾਣਾ ਸਰ, ਇਹ ਪੁਰਾਣਾ ਡੈਂਟ ਹੈ, ਇਹ ਅੱਜ ਦਾ ਨਹੀਂਗਾ ਸਰ। ਦੇਖੋ, ਹਾਂਜੀ, ਆਹ ਇਹਨਾਂ ਦੀ ਆਹ ਵੀ ਦੇਖੋ, ਆਹ ਜੇ ਨਵੀਂ ਲਾਈਟ ਟੁੱਟੀ ਹੋਵੇ ਸਰ, ਆ ਮਿੱਟੀ ਨਹੀਂ ਜਾਂਦੀ ਵਿੱਚ, ਆ ਦੇਖੋ। ਇਹ ਪੁਰਾਣੀ ਟੁੱਟੀ ਹੋਈ ਹੈ ਪਹਿਲਾਂ।
ਆੜਤ ਦੀ ਦੁਕਾਨ ਆ, ਬੋਲੋ ਵਿੱਚ ਕਿ ਮੇਰੀ ਦੁਕਾਨ।
ਮੇਰੇ ਆੜਤ ਦੀ ਦੁਕਾਨ ਆ ਸਾਰੇ, ਮੇਰੇ ਕੋਲੋਂ ਪਿਆਜ਼ ਭਰਦੇ ਨੇ ਮੁੰਡੇ, ਉਧਾਰ ਮੈਂ ਦਿੰਦਾ ਇਹਨਾਂ ਨੂੰ। ਅੱਜ 5 ਦਿਨ ਹੋ ਗਏ ਪਿਆਜ਼ ਲੈ ਕੇ ਤੁਰਿਆ ਨੂੰ, ਇਹ ਇੱਕ ਦਿਨ ਦਾ 10-12 ਹਜ਼ਾਰ ਰੁਪਏ ਸੇਲ ਕਰਦੇ ਨੇ ਮੁੰਡੇ। ਇਹਨੇ ਮੈਨੂੰ ਫੋਨ ਕੀਤਾ ਜੀ, ਕਹਿੰਦਾ ਉਸਤਾਦ ਜੀ ਗੱਡੀ ਲੱਗ ਗਈ ਮੇਥੋਂ, ਟਰੈਕਟਰ ਲੱਗ ਗਿਆ ਤੇ ਮੇਥੋਂ ਕਹਿੰਦਾ ਪੈਸੇ ਖੋ ਕੇ ਲੈ ਗਏ, ਕਹਿੰਦਾ ਤੇਰੇ ਸਾਰੇ ਜੋ ਮੈਂ ਤੇਥੋਂ ਦੇਣੇ ਸੀਗੇ, ਤੇ ਕਹਿੰਦਾ ਜਲਦੀ ਪਹੁੰਚੋ, ਮੇਥੋਂ ਕਹਿੰਦਾ ਦਿੱਤੇ ਨਹੀਂ ਜਾਣੇ।
ਬਿਲਕੁਲ ਸਰ, ਉਹਨਾਂ ਦੇ ਵੀ ਵਿਊ ਲੈ ਲਓ ਥੋੜੇ, ਵਧੀਆ ਗੱਲ ਕਰ ਰਹੇ ਹੋ ਸਰ।
ਮੈਂ ਆ ਕੇ ਸਰ ਇਹਨਾਂ ਦੀ ਕਾਰਵਾਈ ਕਰ ਰਹੇ ਆ ਸਰ। ਹਾਂਜੀ, ਆ ਸਰ ਮੌਕੇ ਤੇ ਗਵਾਹ ਨੇ ਬੰਦੇ, ਆ
ਆਮ ਪਬਲਿਕ ਆ।
ਇੱਕ ਮਿੰਟ ਗੱਲ ਸੁਣੋ, ਇਹ ਅੱਜ ਦੀ ਡੈਂਟਰ ਹੋ ਸਕਦਾ?
ਪੁੱਛ ਸਕਦੇ ਹੋ, ਆਮ ਪਬਲਿਕ ਹੈ ਜੀ।
ਤੁਸੀਂ ਵੀ ਮੀਡੀਆ ਵਾਲੇ ਹੋ।
ਹਾਂਜੀ।
ਇਹ ਬਿਲਕੁਲ ਦੇਖੋ, ਇਹ ਅੱਜ ਦੀ ਡੈਂਟਰ ਨਹੀਂ ਹੈ,
ਹਾਂ,
ਅੱਜ ਦੀ ਇਹ ਲੱਗਿਆ ਹੋਇਆ ਨਹੀਂ ਹੈ।
ਨਹੀਂ ਹੈਗਾ ਨਾ।
ਹਾਂ, ਇਧਰ ਵੀ ਗੱਡੀਆਂ ਖੜੀ ਹੈ, ਸਾਰੀ ਗੱਡੀਆਂ ਇਹਦੇ ਤੇ ਨਹੀਂ ਠੋਕ ਸਕਿਆ ਤੇ ਇਹਦੇ ਕਿੱਦਾਂ ਠੋਕ ਦੂਗਾ?
ਹਾਂਜੀ, ਉਹ ਤਾਂ ਬਾਊ ਜੀ ਬਹੁਤ ਕੁਝ ਕਹਿਣਗੇ।
50 ਰੱਖਦੇ ਆ, 55 ਰੱਖਦੇ ਆ।
ਟਰਾਲੀ ਦੇ ਗੱਡੀ ਮਾਰ ਕੇ,
ਨਹੀਂ, ਤੁਸੀਂ ਹੁਣ ਦਿਖਾਏ ਵੀ ਆ ਜੀ।
ਭਜਾ ਕੇ ਲੈ ਗਿਆ।
ਗੱਡੀ ਮਾਰ ਕੇ ਭਜਾ ਕੇ ਲੈ ਗਿਆ ਇਹ ਬਾਊ ਜੀ। KVM ਕੋਲ ਜਾ ਕੇ ਇਹਨੂੰ ਫੜਿਆ। ਕੋਈ ਪੜਾ ਕੋਈ ਗੱਲ ਨਹੀਂ ਬਾਊ ਜੀ, ਇਹ ਬਹੁਤ ਕੁਝ ਕਹੂਗਾ,
ਕਹਿੰਦੇ ਮੋਬਾਈਲ ਤੇ ਕਹਿੰਦਾ ਪੈਸੇ ਖੋਏ 55,000।
ਆਹੋ।
ਇਹਦੇ ਕਹਿਣ ਨੂੰ ਕੀ ਹੈ?
ਜਿਹੜੇ ਕੋਲ ਮੋਬਾਈਲ ਖੋਲੇ, ਉਹ ਵੀ ਖੋਲੇ, ਬਹੁਤ ਕੁਝ ਕਹੂਗਾ।
ਆਹੋ, ਚੈਨੀ ਚਾਰ ਪੰਜ ਚੈਨੀਆਂ ਪਾਈਆਂ ਸੀ, ਉਹ ਵੀ ਲਾ ਲਈਆਂ ਨੇ ਕਿ ਇਹ ਵੀ ਕਹੂਗੇ।
ਕਹਿਣ ਨੂੰ ਕੀ ਹੈ?
ਕਹਿਣ ਜੋ ਮਰਜ਼ੀ ਕਹਿ ਲੈ, ਕਹਿਣ।
ਸਰ ਸਬੂਤ, ਇੱਕ ਮਿੰਟ ਸਰ, ਸਬੂਤ ਕਰੀਏ, ਇਹਨਾਂ ਕੋਲ ਮੋਬਾਈਲ ਕੱਢੀਏ ਜੇਬਾਂ ਚੋਂ, ਸਬੂਤ ਕਰੀਏ ਇਹਨੇ ਚਪੇੜੇ ਮਾਰ ਕੇ ਮੋਬਾਈਲ ਖੋਇਆ। ਪੁੱਤ ਕਿਹੜਾ ਮੋਬਾਈਲ ਹੈ ਪਛਾਣੋ ਉਹਨਾਂ ਕੋਲ, ਮਿਲਾਓ ਤਲਾਸ਼ੀ। ਮੀਡੀਆ ਆਨਲਾਈਨ ਚੱਲ ਰਿਹਾ, ਆਨਲਾਈਨ ਚੱਲ ਰਿਹਾ ਪੁੱਤ, ਸਾਰਾ ਆਨਲਾਈਨ ਚੱਲ ਰਿਹਾ। ਇਹਨਾਂ ਨੇ ਮੋਬਾਈਲ ਕੱਢੇ ਆ ਸਰ, ਪੈਸੇ ਵੀ ਖੋਏ ਇਹਨਾਂ ਨੇ।
ਕੋਈ ਗੱਲ
ਨਹੀਂ, ਤੁਹਾਡਾ ਹੱਕ ਹੈਗਾ
ਹਾਂ, ਰਿਕਾਰਡਿੰਗ ਚੱਲੀ
ਹੈਗਾ ਨਾ ਪੁੱਤ,
ਪੈਸੇ ਖੋਹਣ ਦਾ?
ਜਾਂਦੀ ਜੀ ਫੋਨ ਤੇ।
ਆਨਲਾਈਨ ਹੈ ਪੁੱਤ, ਡਰੋ ਨਾ।
ਤੁਹਾਡਾ ਹੱਕ ਹੈਗਾ ਭਲਾ ਦੱਸੋ?
ਹਾਂ, ਮੋਬਾਈਲ ਕਿਹੜਾ ਤੁਹਾਡਾ ਪਛਾਣੋ ਪੁੱਤ।
ਹੱਕ ਹੈਗਾ ਪੈਸੇ ਖੋਹਣ ਦਾ? ਕੁੱਟਣ ਦਾ ਹੱਕ ਹੈਗਾ ਆਮ ਪਬਲਿਕ ਚ? ਤੁਸੀਂ ਕੁੱਟ ਸਕਦੇ ਹੋ?
ਆਇਆ ਵੀ ਜੀ ਤੇਰਾ ਮੋਬਾਈਲ ਸੀ, ਆਇਆ ਵੇਖ ਲੈ।
ਤੁਹਾਡੇ ਕੋਲ ਕੋਈ ਅਹੁਦਾ ਹੈਗਾ ਕੁੱਟਣ ਦਾ?
ਮੋਬਾਈਲ ਹੈ ਨਹੀਂ ਸਰ ਤੁਹਾਡੇ ਕੋਲ ਇਹਨਾਂ ਦਾ?
ਤੁਸੀਂ ਮੁਲਾਜ਼ਮ ਹੋ?
ਕੋਈ ਗੱਲ ਨਹੀਂ, ਕੋਈ
ਮੋਬਾਈਲ ਹੈ ਨਹੀਂ ਕਿ ਸਰ?
ਨਹੀਂ, ਤੁਸੀਂ ਮੁਲਾਜ਼ਮ ਹੋ?
ਮੈਂ ਕਿਹਾ ਹੋਰ ਵੀ ਕੁਝ ਕਹਿ ਲਓ, ਕੋਈ ਕੁਛ
ਤੁਸੀਂ ਕਹਿੰਦੇ ਹੋ ਮੈਂ ਲੀਡਰ ਆ, ਤੁਸੀਂ ਕਹਿੰਦੇ ਡੀਐਸਪੀ ਮੇਰਾ, ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਮੈਂ ਲੀਡਰ
ਹੋਰ ਨਹੀਂ ਸਰ,
ਆਰਾਮ ਨਾਲ ਕਰ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ
ਆ। ਹਾਂ,
ਕੋਈ ਗੱਲ ਨਹੀਂ
ਗੱਲ ਕਰੋ,
ਕਹਿੰਦੇ ਮੈਂ ਲੀਡਰ ਆ,
ਸਰ, ਮੈਂ ਕਹਿੰਦਾ
ਦੁਕਾਨਦਾਰੀ ਹੈ।
ਮੇਰੇ ਡੀਆਈਜੀ ਗਵਾਂਢੀ ਆ, ਤੁਹਾਡਾ ਡੀਜੀਪੀ ਗਵਾਂਢੀ ਆ, ਐਸਐਚਓ ਤੁਹਾਡਾ ਗਵਾਂਢੀ ਆ,
ਆਰਾਮ ਨਾਲ, ਸ਼ਾਂਤੀ, ਆਰਾਮ ਆਰਾਮ ਨਾਲ
ਉਹ ਹੋਊਗਾ ਗੁਆਂਢੀ, ਅਸੀਂ ਆਹੋ, ਤੁਹਾਡੇ ਕੋਲ ਕੀ ਲੈਣਾ?
ਤੁਸੀਂ ਜੋੜਾ ਵੀ ਗਵਾਂਢੀ ਆ। ਅਸੀਂ ਕੀ ਲੈਣਾ ਗਵਾਂਢੀਆਂ ਤੋਂ? ਸਾਨੂੰ ਤਾਂ ਇਨਸਾਫ ਚਾਹੀਦਾ, ਜਿਹੜੇ ਬੱਚਿਆਂ ਦੇ ਪੈਸੇ ਪੈਸੇ ਮੋੜੇ ਜਾਣ। ਇਹ ਤਾਂ ਸ਼ਰੇਆਮ ਧੱਕਾ ਵਾ।
ਨਹੀਂ, ਇਹ ਆ ਕਿ ਅਗਲਾ ਵੀ ਲਾਈਟਾਂ ਕਿਸੇ ਭੰਨੀ ਜਾਵੇ,
ਭਾਈ ਸਾਹਿਬ ਬੰਦ ਕਰ ਲਓ, ਬਹੁਤ ਹੋ ਗਿਆ,
ਨਹੀਂ, ਲਾਈਟ ਭੰਨੀ ਨਹੀਂ
ਕਾਰਾਂ ਭੰਨੀ ਜਾਵੇ।
ਬਹੁਤ।
ਸਰ।
ਜੋ ਅਸੀਂ ਰਿਪੇਅਰ ਕਰਾਉਣ ਨੂੰ ਤਿਆਰ ਆ, ਦੱਸੋ ਕਿੰਨੇ ਦੀ ਲਾਈਟ ਆ ਤੁਹਾਡੀ?
ਨੁਕਸਾਨ ਹੁੰਦਾ ਸੀ ਕਰਾ ਕੇ ਦਿੰਦੇ।
ਅਸੀਂ ਲੱਖ ਰੁਪਏ ਦਾ ਨੁਕਸਾਨ ਹੋ ਅਸੀਂ ਭਰਨ ਨੂੰ ਤਿਆਰ ਆ, ਦੱਸੋ। ਇਹ ਥੋੜੀ ਕਿ ਅਸੀਂ ਇਹਨਾਂ ਨੂੰ ਕਟਾ ਦਈਏ। ਇੰਨਾ ਧੱਕਾ ਸਰ, ਇੰਨਾ ਸਿਆਣੇ ਬਿਆਣੇ ਹੋ ਕੇ ਤੁਹਾਨੂੰ ਤਾਂ ਸਕਦੇ ਸਮਝਾਉਣਾ ਚਾਹੀਦਾ ਇਹ ਗੱਲਾਂ ਵੀ ਨਹੀਂ ਚਲੋ ਕੋਈ ਨਹੀਂ, ਉਹ ਕਿੱਥੇ ਭੱਜਿਆ?
ਭੱਜਿਆ ਕਿਉਂ ਫਿਰ? ਭੱਜਿਆ ਕਿਉਂ?
ਉਹ ਤਾਂ ਸਾਨੂੰ ਸਾਡੀ ਵੇਟ ਕਰ ਰਿਹਾ।
ਅੱਗੇ ਆ ਕੇ ਫੜਿਆ ਨਾ।
ਨਹੀਂ, ਉਹ ਸਾਡੀ ਵੇਟ ਕਰ ਰਿਹਾ, ਭੱਜਿਆ ਨਹੀਂ ਹੈਗਾ ਉਹ।
ਉਹ ਨਹੀਂ ਭੱਜਿਆ, ਉਹ ਤਾਂ ਮਾਰ ਕੇ ਨਾ ਨੱਠ ਗਿਆ, ਭੱਜਿਆ ਨਹੀਂ।
ਭੱਜਿਆ ਨਹੀਂ, ਉਹ ਸਾਡੀ ਵੇਟ ਕਰ ਰਿਹਾ। ਕਿਹਨੂੰ ਮਾਰਤਾ ਜੀ?
ਗਗਨ ਨੂੰ ਬੁਲਾ, ਗਗਨ ਨੂੰ ਬੁਲਾ।
ਨਹੀਂ ਨਹੀਂ, ਕਿਹਦੇ ਸੱਟਾਂ ਲੱਗੀਆਂ ਦੱਸੋ? ਕਿਹਦੇ ਸੱਟਾਂ ਲੱਗੀਆਂ?
ਗੱਡੀ ਤੇ ਲੱਗੀਆਂ।
ਕਿਹਨੂੰ ਫ੍ਰੈਕਚਰ ਕਰਦਾ?
ਗੱਡੀ ਤੇ।
ਸਾਰਾ ਗੱਡੀ ਤਾਂ ਮੌਕੇ ਤੇ ਬਣ ਜਾਂਦੀ ਆ, ਜੇ ਇਨਸਾਨ ਮਰ ਜੇ ਨਾ ਕਦੇ ਵਾਪਸ ਨਹੀਂ ਆਂਦਾ।
ਕਿਹੜਾ ਮਰ ਗਿਆ?
ਹਾਂ, ਤੁਸੀਂ ਕਹਿ ਰਹੇ ਹੋ ਕਿ ਮਾਰ ਕੇ ਭੱਜੇ ਆ, ਦੱਸੋ ਕਿਹਨੂੰ ਮਾਰਤਾ?
ਗੱਡੀ ਦੀ ਗੱਲ ਹੈ।
ਹਾਂ, ਗੱਡੀ ਦੀ ਪੁਰਾਣੀ, ਤੁਹਾਡੀ ਪੁਰਾਣੀ ਲਾਈਟ ਟੁੱਟੀ ਹੋਈ ਆ।
ਗੱਡੀ 'ਚ ਮਾਰ ਕੇ ਭੱਜਿਆ ਤੂੰ ਇਹ ਰਾਈਟ ਥੋੜੀ ਬਣਦਾ ਉਹਨੂੰ ਕੁੱਟੋ ਮਾਰ, ਕੁੱਟ ਮਾਰ ਕਰਕੇ ਉਹਦੇ ਪੈਸੇ ਖੋਲੋ।
ਕਿਹਨੇ ਕੁੱਟਿਆ?
ਆ ਇਹਨਾਂ ਨੇ ਖੋਜਿਆ।
ਆਹ ਵੇਖੋ ਸਰ, ਆਹ ਮੁੰਡੇ ਸਾਰੇ ਇੱਧਰ ਕਰੋ ਕੈਮਰਾ,
ਕਿਹਨੇ ਕੁੱਟਿਆ ਤਾਂ ਬਹੁਤ ਕੁਝ ਕਹਿੰਦਾ, ਇਹ ਤਾਂ ਕਹਿੰਦਾ ਮੋਬਾਈਲ ਵੀ ਗਿਆ, 50,000 ਰੁਪਇਆ ਇਹਨੇ ਪਿਆਜ਼ ਵੇਚ ਲਏ 50,000 ਦੇ।
ਆਪਾਂ ਸਰ, ਆਪਾਂ ਚੜਨ ਦੀ
2000 ਰੁਪਇਆ।
ਸਾਰੇ ਮੇਰੇ ਕੋਲੇ ਪਈਆਂ ਨੇ ਆ।
ਝੂਠ ਯਾਰ, ਸਾਰਾ ਝੂਠ ਹੈ।
ਉਹ ਮੁੰਡਾ ਬੈਠਾ ਕਾਕਾ, ਜਿਹਨੇ ਲਿੱਤਾ ਜਿਹੜਾ ਨਾਲ
ਨਹੀਂ।
ਸਾਰਾ ਝੂਠ ਹੈ।
ਗਗਨ।
ਨਹੀਂ, ਤੁਸੀਂ ਇਹ ਦੱਸੋ, ਤੁਸੀਂ ਪੈਸੇ ਖੋਨੇ ਹੋ, ਤੁਹਾਨੂੰ ਹੱਕ ਹੈਗਾ?
ਕਿਹੜੇ ਪੈਸੇ ਖੋਲੇ?
ਇਹਨਾਂ ਨੇ
ਮੈਡਮ
ਉਹਨੇ ਦਿੱਤੇ ਆ 2000
ਲਾਈਟ ਮੱਥੇ ਲੱਗਦੀ ਆ ਜੀ, ਲਾਈਟ ਮੱਥੇ ਲੱਗਦੀ ਆ।
ਦਿੱਤਾ ਉਹਨੇ।
ਰੱਬ ਨੂੰ ਜਾਨ ਦੇਣੀ ਆ।
ਉਹਨੇ ਆਪ ਦਿੱਤਾ।
ਜੇ ਪਰਮਾਤਮਾ ਨੂੰ ਮੰਨਦੇ ਹੋ ਨਾ, ਸੱਚ ਬਿਆਨ ਕਰੋ, ਝੂਠ ਨਾ ਬੋਲੋ।
ਆਹ ਮੁੰਡਾ
ਓਏ ਐਵੇਂ ਮੈਡਮ ਤੁਸੀਂ
ਚਪੇੜੇ ਮਾਰ ਕੇ ਹੋਏ ਆ।
2000 ਰੁਪਇਆ।
ਨਹੀਂ।
ਕਿਹੜੇ ਪੈਸੇ ਹੋਏ?
ਨਹੀਂ, ਪੈਸੇ ਖੋਣ ਦਾ ਹੁਕਮ ਹੈਗਾ? ਨਹੀਂ, ਪੈਸੇ ਖੋਣ ਦਾ ਹੁਕਮ ਹੈਗਾ?
ਪਰ
ਉਹ ਮੁੰਡੇ ਬਾਈ, ਪੈਸੇ ਲਿੱਤੇ ਨੇ, ਜ਼ਰੂਰ ਲਿੱਤੇ ਨੇ, ਪਰ ਉਹਨੇ ਕੁੱਟੇ ਨੂੰ, ਇਹ ਮੁੰਡੇ ਨੂੰ ਕੁਛ
ਨਹੀਂ।
ਮੋਬਾਈਲ ਵੀ ਖੋਇਆ ਸਰ ਮੁੰਡੇ ਦਾ।
ਨਹੀਂ, ਕੋਈ ਫੋਨ ਨਹੀਂ ਖੋਇਆ, ਮੈਂ ਨਾਲ ਆਇਆ। 2000 ਰੁਪਏ ਸੀ, 2020 30 ਰੁਪਏ ਸੀਗੇ, ਇਸ ਤੋਂ ਉੱਪਰ ਨਹੀਂ ਸੀਗੇ।
ਇਹ ਬਾਈ ਨੇ ਨਾਲ ਲੱਗ ਗਿਆ ਟਰੈਕਟਰ।
50 60 ਹਜ਼ਾਰ ਨਹੀਂ
ਇਹ ਬਾਈ ਮੈਨੂੰ ਕਹਿੰਦਾ ਟਰੈਕਟਰ ਭਜਾ ਕੇ ਲੈ ਜਾ ਵੀਰੇ ਤੂੰ। ਬਾਈ ਨੇ ਆਖਿਆ, ਬਾਈ ਨੇ ਆਖਿਆ ਸੀਗਾ।
ਓਏ ਕੋਈ ਨਹੀਂ, ਇਹ ਕਹਿੰਦਾ
ਮੈਂ ਆਪਾਂ ਗੁਰਦੁਆਰੇ ਚੜਨ ਤੇ ਤਿਆਰ ਆ, ਠੀਕ ਆ, ਪ੍ਰਮਾਤਮਾ ਦੀ ਕਸਮ, ਆਪਾਂ ਕਦੇ ਝੂਠੀ ਸਹੁੰ ਨਹੀਂ ਪਾਈ ਗਈ।
50,000 ਰੁਪਏ ਨਾਲ ਮੋਬਾਈਲ।
ਨਾ ਭਾਈ, ਕੋਈ ਫੋਨ ਨਹੀਂ ਖੋਇਆ, ਅਸੀਂ ਨਾਲ ਸੀਗੇ ਜੀ, ਕੋਈ ਫੋਨ ਨਹੀਂ ਖੋਇਆ।
ਸਰ, ਇਹਨਾਂ ਨੇ ਤਾਂ ਮੰਨਣਾ ਨਹੀਂ, ਕਿਉਂਕਿ ਦੇਖੋ, ਜਿਹੜਾ ਬੰਦਾ ਕਰਾਈਨ ਕਰਦਾ ਉਹ ਮੰਨਦਾ ਨਹੀਂ ਹੁੰਦਾ।
ਕੋਈ 50 60
ਇਹ ਨਹੀਂ ਮੰਨੂਗੇ। ਤੁਸੀਂ ਜੱਜ ਦੇ ਮੂਹਰੇ ਚੱਲ ਜਿਓ, ਜਿਹੜੇ ਬੰਦੇ ਨੇ ਕਰਾਈਨ ਕੀਤਾ ਉਹਨਾਂ ਜੱਜ ਉਹਦੀ ਗਵਾਹੀ ਨਹੀਂ ਲਊਗਾ। ਜੱਜ ਉਸ ਬੰਦੇ ਦੀ ਗਵਾਹੀ ਲਊਗਾ ਜਿਹਨੇ ਪਰਚਾ ਦਰਜ ਕੀਤਾ ਹੋਊਗਾ, ਨਾ ਕਿ ਸੈਕੰਡ ਪਾਰਟੀ ਦੀ ਗਵਾਹੀ ਲਊਗਾ। ਇਹ ਤਾਂ ਮੰਨ ਹੀ ਨਹੀਂ ਰਹੇ, ਇਹ ਤਾਂ ਮੰਨ ਹੀ ਨਹੀਂ ਰਹੇ, ਪੈਸੇ ਖੋ ਕੇ ਨਹੀਂ ਮੰਨ ਰਹੇ ਇਹ। ਇਹਨਾਂ ਨੂੰ ਕਿ ਗੁਰਦੁਆਰੇ ਚੜ ਜਾਓ, ਜੇ ਨਹੀਂ ਕੀਤਾ ਤਾਂ ਕੰਮ ਅਸੀਂ ਸਾਰਾ ਹੀ ਕੁਝ ਛੱਡ ਦਾਂਗੇ, ਚੜ ਜਾਓ ਇਹਨਾਂ ਨੂੰ ਕਿ
2000 ਰੁਪਈਆ ਇਹਨੇ ਆਪ ਹੀ ਫੜਾਤਾ।
ਆ ਦੋ ਮੰਨ ਗਏ ਜੀ, ਦੋ ਮੰਨ ਗਏ।
ਟੁੱਟ ਗਈ। ਇਹ ਕਹਿੰਦਾ ਮੇਰੇ ਕੋਲ 2000 ਰੁਪਈਆ, 2020 ਰੁਪਏ। ਕਹਿੰਦਾ ਆ ਮੁੰਡਾ ਨਾਲ ਆ, ਉਹਦੇ ਕੋਲ ਹੀ ਪੈਸੇ ਆ 2020 ਰੁਪਏ, ਉਹਨੇ 2020 ਰੁਪਏ।
ਸ਼੍ਰੀਮਾਨ ਜੀ, ਉਹ ਤਾਂ ਬਲੇਮ ਕਰ ਰਿਹਾ ਕਿ ਸਾਨੂੰ ਕੁੱਟਮਾਰ ਕੀਤੀ ਇਹਨਾਂ ਨੇ।
ਉਹ ਕੋਈ
ਸਾਹਿਬ, ਉਹ ਤਾਂ ਬਹੁਤ ਕੁਝ ਕਹਿਣਗੇ, ਉਹ ਤਾਂ ਕਹਿੰਦੇ ਮੋਬਾਈਲ ਵੀ ਖੋਹ ਲਿਆ। ਉਹ ਕਹਿੰਦੇ
ਉਹ ਨਹੀਂ ਵੀਰੇ, ਦਾਤ ਨਾ ਵੜਦਾ, ਕਿਹੜੀਆਂ ਗੱਲਾਂ ਕਰੀ ਜਾਂਦਾ ਯਾਰ, ਡਰਾਮੇ ਕਰਦਾ ਤੂੰ।
ਲਾਈਟ ਪਵਾ ਦਿਓ ਫਿਰ, ਨੁਕਸਾਨ ਨਹੀਂ ਹੋਇਆ, ਲਾਈਟ ਪਵਾ ਦਿਓ।
ਇੱਕ ਮਿੰਟ, ਜ਼ਿਆਦਾ ਜ਼ਿਆਦਾ 1000 ਰੁਪਏ ਦਾ ਨੁਕਸਾਨ, 1000 ਰੁਪਏ।
ਸਾਡਾ ਕੋਈ ਲੜਾਈ ਝਗੜਾ ਹੀ ਨਹੀਂ, ਲਾਈਟ ਪਵਾ ਦਿਓ, ਖਤਮ ਹੋ ਗਈ ਗੱਲ।
ਮੈਂ ਹੁਣੇ ਦੇਖ ਕੇ ਆ ਰਿਹਾ, ਮੈਂ ਖੁਦ।
ਨਹੀਂ ਦੱਸੋ। ਮੈਂ ਕਿਹਾ ਲਾਈਟ ਪਵਾ ਦਿਓ, ਖਤਮ ਹੋ ਗਈ ਲੜਾਈ ਕਾਹਦੀ ਆ?
ਦੇਖ ਲਓ।
ਸਾਡੀ ਕੋਈ ਲੜਾਈ ਨਹੀਂ, ਲਾਈਟ ਪਵਾ ਦਿਓ।
ਉਹਦਾ ਕਹਿਣਾ
ਮਾਰ ਕਰਕੇ ਟਰਾਲੀ ਤੇ ਟਰਾਲੀ 'ਚ ਨਹੀਂ ਚੜੇ।
ਨਾ ਨਾ ਨਾ, ਗੱਲ ਸੁਣ, ਨਾ ਕੋਈ ਨਹੀਂ ਚੜਿਆ, ਮੈਨੂੰ ਆਪਣੀ ਕਸਮ ਲੱਗੇ ਨਹੀਂ ਚੜਿਆ।
ਨਹੀਂ ਚੜ੍ਹੇ।
ਕੀ ਕਰੀ ਜਾਂਦੇ ਹੋ?
ਤੁਸੀਂ ਆਪਣੀ ਕਸਮ ਤੁਸੀਂ ਇੱਕ ਗੱਲ ਦੱਸਾਂ ਸਰ?
ਹਾਂ ਬਿਲਕੁਲ। ਹਾਂ, ਦੱਸੋ।
ਕਸਮ ਨਾ ਤੁਸੀਂ ਉਹਦੀ ਖਾਓ ਜਿਹਨੂੰ ਮੰਨਦੇ ਹੋ।
ਮੈਂ ਟਰਾਲੀ ਤੇ ਚੜ੍ਹਿਆ ਹੀ ਨਹੀਂ, ਐਵੇਂ ਹੀ।
ਆਪਣੀ ਤਾਂ ਤੁਸੀਂ ਝੂਠੀ ਖਾ ਲਓਗੇ। ਹਾਂ, ਆਪਣੀ ਤਾਂ ਤੁਸੀਂ ਤਾਂ ਕਹਿੰਦੇ ਸੀ ਮੈਂ ਬੀਜੇਪੀ ਦਾ ਲੀਡਰ ਆ, ਠੀਕ ਆ, ਮੇਰੇ ਤਾਂ ਡੀਜੀਪੀ ਗਵਾਂਢੀ ਆ। ਮਾਰਿਆ, ਦੱਸ ਪੁੱਤ ਮਾਰਿਆ, ਦੱਸ ਪੁੱਤ ਕਿੰਨਾ ਮਾਰਿਆ? ਆਹ ਝੂਠ ਬੋਲਦੇ ਆ।
ਲੱਗਿਆ ਕੈਮਰੇ ਵੀ ਲੱਗੇ ਉੱਥੇ।
ਪਾਰਟੀ ਤੇ ਗਿਆ ਜੀ।
ਸ਼੍ਰੀਮਾਨ ਜੀ, ਅਸੀਂ ਮੌਕੇ ਤੇ ਆਏ ਹਾਂ ਤੇ ਦੋਨਾਂ ਪਾਰਟੀਆਂ ਨੂੰ ਜਿਹੜਾ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ, ਉੱਥੇ ਡਿਊਟੀ ਅਫਸਰ ਦੇ ਸਪੁਰਦ ਕਰਕੇ ਉਹਨਾਂ ਦਾ ਜੋ ਵੀ ਫੈਸਲਾ ਕਰਾਵਾਂਗੇ।
ਕਿਹੜੀ ਜਗ੍ਹਾ ਜੀ ਮਾਮਲਾ?
ਇਹ ਡਿਵੀਜ਼ਨ ਨੰਬਰ 8 ਕਰਾਂਗੇ ਜੀ।
ਦੋਨੇ ਗੱਡੀਆਂ ਥਾਣੇ ਲੈ ਕੇ ਆ ਰਹੇ ਜੀ?
ਹਾਂਜੀ, ਦੋਨੇ ਜੀ ਪਾਰਟੀਆਂ ਥਾਣੇ ਜਾਣਗੀਆਂ, ਗੱਡੀਆਂ ਵੀ ਥਾਣੇ ਜਾਣਗੀਆਂ।
ਗੱਡੀਆਂ ਥਾਣੇ ਆਣੀਆਂ?